ਵਿਧਾਨ ਸਭਾ ਦੇ ਵਿੱਚ ਸਰਬਸੰਮਤੀ ਦੇ ਨਾਲ ਮਤਾ ਪਾਸ ਹੋਇਆ ਕਿ ਹਰ ਵਿਧਾਇਕ ਨੂੰ ਵਿਧਾਨ ਸਭਾ ਦੇ ਨਜ਼ਦੀਕ ਇੱਕ ਕਮਰਾ ਅਲਾਟ ਕੀਤਾ ਜਾਏ। ਵਿਧਾਨ ਸਭਾ ਦਾ ਅੱਜ ਆਖਰੀ ਦਿਨ ਹੈ, ਜਿਸ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਹਰ ਵਿਧਾਇਕ ਨੂੰ ਵਿਧਾਨ ਸਭਾ ਦੇ ਕੋਲ ਇੱਕ ਕਮਰਾ ਅਲਾਟ ਕੀਤਾ ਜਾਏਗਾ। ਇਸ ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਯਾਦਵਿੰਦਰ ਸਿੰਘ ਜੁੜ ਚੁੱਕੇ ਨੇ। ਯਾਦਵਿੰਦਰ, ਮਤਾ ਪਾਸ ਕਰਨ ਦੀ ਗੱਲ ਸਾਡੇ ਸਾਹਮਣੇ ਆਈ ਹੈ ਕਿ ਵਿਧਾਨ ਸਭਾ ਦੇ ਬਾਹਰ ਹਰ ਕਿਸੇ ਨੂੰ ਕਮਰਾ ਅਲਾਟ ਕੀਤਾ ਜਾਏਗਾ। ਇਹ ਮਾਮਲਾ ਬਾਰੇ ਜਾਣਨਾ ਚਾਹਾਂਗੇ, ਕੀ ਹੈ ਆਖਿਰਕਾਰ ਇਹ?
ਦੇਖੋ, ਗਵਰਨਰ ਤੋਂ ਪਹਿਲਾਂ ਹੀ ਇਨਫਾਰਮਲੀ ਕੋਈ ਅਪੀਲ ਕੀਤੀ ਗਈ ਸੀ, ਪੂਰੀ ਵਿਧਾਨ ਸਭਾ ਦਾ ਕੋਈ ਸਮਾਗਮ ਸੀ ਉਹਦੇ ਅੰਦਰ ਹੀ। ਹੁਣ ਫਾਰਮਲੀ ਇੱਥੋਂ ਮਤਾ ਪਾਸ ਕਰਕੇ ਗਵਰਨਰ ਨੂੰ ਭੇਜਿਆ ਜਾਏਗਾ ਔਰ ਇੱਕ ਲੈਂਡ ਉਹਨਾਂ ਨੂੰ ਕਹੀ ਜਾਏ ਕਿ ਅਲਾਟ ਕੀਤੀ ਜਾਵੇ, ਜਿਸ ਤੇ ਹਰ ਜਿਹੜਾ ਵਿਧਾਇਕ ਹੈਗਾ ਉਹਦਾ ਇੱਕ ਆਫਿਸ ਹੋਵੇ। ਉਸ ਲੈਂਡ ਦੇ ਉੱਤੇ ਬਿਲਡਿੰਗ ਉਸਾਰੀ ਜਾਏਗੀ ਔਰ ਉਹਦੇ 'ਚ ਹਰ ਵਿਧਾਇਕ ਦਾ, ਇੱਕ ਸੌ ਸਤਾਰਾਂ ਵਿਧਾਇਕ ਨੇ, ਹਰ ਇੱਕ ਵਿਧਾਇਕ ਦਾ ਆਫਿਸ ਹੋਏਗਾ, ਜਿੱਥੇ ਉਹ ਲੋਕਾਂ ਦੀਆਂ ਚੰਡੀਗੜ੍ਹ ਦੇ ਅੰਦਰ ਮੁਸ਼ਕਲਾਂ ਸੁਣ ਸਕਦਾ, ਕਿਉਂਕਿ ਮੁੱਖ ਸਕੱਤਰੀਅਤ ਪੰਜਾਬ ਦੇ ਅੰਦਰ ਮੰਤਰੀਆਂ ਦੇ ਦਫ਼ਤਰ ਹੁੰਦੇ ਨੇ, ਸੀਪੀਐਸ ਦੇ ਦਫ਼ਤਰ ਹੁੰਦੇ ਨੇ, ਪਰ ਐਮਐਲਏ ਦੇ ਦਫ਼ਤਰ ਨਹੀਂ ਹੁੰਦੇਗੇ। ਵਿਧਾਨ ਸਭਾ 'ਚ ਵੀ ਨਹੀਂ ਹੁੰਦੇ, ਮੁੱਖ ਸਕੱਤਰ 'ਚ ਵੀ ਨਹੀਂ ਹੁੰਦੇ। ਇਸ ਕਰਕੇ ਸਮੱਸਿਆ ਆ ਰਹੀ ਸੀ ਔਰ ਇਹ ਡਿਮਾਂਡ ਬੜੀ ਲੰਬੀ ਸੀ। ਤਾਂ ਸਾਰੇ ਸਦਨ ਨੇ ਇਹਦੇ ਤੇ, ਚਾਹੇ ਉਹ ਆਜ਼ਾਦ ਵਿਧਾਇਕ ਨੇ, ਚਾਹੇ ਕਾਂਗਰਸ ਦੇ, ਚਾਹੇ ਅਕਾਲੀ ਦਲ ਦੇ, ਸਭ ਨੇ ਇੱਕ ਸਾਂਝਾ ਮਤਾ ਪਾਸ ਕੀਤਾ ਕਿ ਗਵਰਨਰ ਪਹਿਲਾਂ ਹੀ ਇਹ ਤੇ ਸਹਿਮਤ ਨੇ, ਗਵਰਨਰ ਨੂੰ ਮਿਲ ਕੇ ਇੱਕ ਲੈਂਡ ਲਈ ਜਾਵੇ ਵਿਧਾਨ ਸਭਾ ਦੇ ਨੇੜੇ ਤੇੜੇ, ਜਿਹਦੇ ਉੱਤੇ ਇੱਕ ਬਿਲਡਿੰਗ ਉਸਾਰ ਕੇ ਸਾਰੇ ਐਮਐਲਏ ਦੇ ਦਫ਼ਤਰ ਨੇ ਜਿਹੜੇ ਉੱਥੇ ਬਣਨ।